ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਲੋਕ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋਏ ਆ ਤੇ ਰਾਜਨੀਤੀ ਪਾਰਟੀਆਂ ਜਿਹੜੀਆਂ ਉਹ ਉਹਨਾਂ ਦੇ ਉੱਤੇ ਉਹਨਾਂ ਨੂੰ ਇਉਂ ਲੱਗਦਾ ਕਿ ਸਾਡੀ ਰਾਜਨੀਤੀ ਖੜੀ ਹੋ ਜਾਊਗੀ, ਆਪਣੀਆਂ ਰਾਜਨੀਤੀ ਰੋਟੀਆਂ ਸੇਕ ਰਹੇ ਆ। ਅਜਿਹਾ ਕਿੰਨੀ ਕੁ ਦੇਰ ਚੱਲਦਾ? ਕੁਝ ਕੁ ਰੁਪਈਏ ਦੇ ਕੇ ਲੋਕਾਂ ਨੂੰ, ਜਿਨ੍ਹਾਂ ਨੇ ਲੰਮਾ ਸਮਾਂ ਸੱਤਾ ਹੰਢਾਈ ਹੋਵੇ, ਉਹ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਨ ਕਿ ਅਸੀਂ ਤੁਹਾਡੇ ਹਮਦਰਦ ਹਾਂ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਸਾਨੂੰ ਤੁਹਾਡੀ ਫਿਕਰ ਆ। ਪਰ ਲੋਕ ਹੁਣ ਅਣਭੋਲ ਨਹੀਂ ਰਹੇ, ਲੋਕ ਹੁਣ ਸਭ ਜਾਣੀ ਜਾਣ ਹੋ ਗਏ ਆ। ਲੋਕਾਂ ਦਾ ਪਾਰਾ ਚੜ੍ਹਨਾ ਸੁਭਾਵਿਕ ਹੀ ਆ। ਆਪਾਂ ਸਭ ਨੂੰ ਪਤਾ ਡੇਰਾ ਬਾਬਾ ਨਾਨਕ, ਅਜਨਾਲਾ ਤੇ ਹੋਰ ਬਹੁਤ ਸਾਰੇ ਜਿਹੜੇ ਹਲਕੇ ਆ ਜਿਨ੍ਹਾਂ ਦੇ ਵਿੱਚ ਹੜ੍ਹ ਆਏ ਹੋਏ ਆ। ਇਸ ਕਰਕੇ ਉੱਥੋਂ ਦੇ ਲੋਕਾਂ ਦਾ ਜਿਹੜਾ ਜਨਜੀਵਨ ਆ ਉਹ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਪਸ਼ੂ ਡੰਗਰ ਆ ਜਿਹੜਾ ਉਹ ਹੜ ਰੁੜ ਗਏ ਪਾਣੀ ਦੇ ਵਿੱਚ, ਫਸਲਾਂ ਤਬਾਹ ਹੋ ਗਈਆਂ। ਇੱਥੋਂ ਤੱਕ ਕਿ ਕਈ ਕਈ ਦਿਨ ਹੋ ਗਏ ਨਾ ਤਾਂ ਸੱਤਾਧਾਰੀ ਪਾਰਟੀ ਜਿਹਦੀ ਜ਼ਿੰਮੇਵਾਰੀ ਆ ਉਹ ਹੁਣ ਉੱਥੇ ਪਹੁੰਚੀ, ਕੋਈ ਬੁਨਿਆਦੀ ਸਹੂਲਤਾਂ ਦਿੱਤੀਆਂ, ਬਸ ਨਾਮੀ ਸਹੂਲਤਾਂ ਹੀ ਦਿੱਤੀਆਂ, ਨਾ ਹੀ ਕੋਈ ਹੋਰ ਵੱਡਾ ਕੇਂਦਰ ਨੇ ਕੋਈ ਸਟੈਪ ਚੱਕਿਆ। ਪਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੇ ਜਿਹੜੇ ਬੰਨ੍ਹ ਟੁੱਟੇ ਆ, ਜਿਹੜੇ ਜਿਹੜੇ ਬੰਨ੍ਹ ਟੁੱਟੇ ਆ, ਉੱਥੇ ਉੱਥੇ ਜਾ ਕੇ ਜਿਹੜੇ ਲੋਕ ਆਪ ਮੁਹਾਰੇ ਬੰਨ੍ਹ ਪੂਰ ਰਹੇ ਆ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ, ਡੀਜ਼ਲ ਨਾਲ ਸਹਾਇਤਾ ਕੀਤੀ ਜਾਵੇ, ਫਰਜ਼ ਨਿਭਾਇਆ ਜਾਵੇ। ਤੇ ਇੱਥੋਂ ਤੱਕ ਵੀਡੀਓ ਵਾਇਰਲ ਹੋ ਗਈਆਂ, ਕਈ ਜਿਹੜੇ ਜਿਹੜੇ ਅਕਾਲੀ ਦਲ ਦੇ ਆਪ ਮੁਹਾਰੇ ਬਣੇ ਲੀਡਰ ਆ ਥੋੜੇ ਜਿਹੇ, ਉਹਨਾਂ ਨੇ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਅਕਾਲੀ ਦਲ ਦਾ, ਉਹ ਇਹ ਕਹਿੰਦੇ ਵੀ ਦਿਖਾਈ ਦਿੱਤੇ। ਇੱਥੋਂ ਤੱਕ ਵਿਰਸਾ ਸਿੰਘ ਵਲਟੋਹੇ ਦੇ ਮੁੰਡੇ ਦੀ ਵੀਡੀਓ ਪਾਈ ਹੈ ਜਿੱਥੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਬਾਦਲ ਸਾਹਿਬ ਲੋਹਾ ਗਰਮ ਆ, ਹੁਣ ਚੜ੍ਹਾਈ ਕਰ ਲਓ। ਕਿ ਉਹ ਇਹ ਚਾਹੁੰਦੇ ਸੀ ਕਿ ਹੜ੍ਹ ਆਵੇ, ਲੋਕਾਂ ਲੋਕ ਬੇਘਰ ਹੋ ਜਾਣ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਜੇ ਤੇ ਉਹ ਆਪਣੀ ਰਾਜਨੀਤੀ ਚਮਕਾ ਲੈਣ। ਇਹ ਗੱਲ ਜਦੋਂ ਲੋਕਾਂ 'ਚ ਆਈ ਤੇ ਲੋਕਾਂ ਨੇ ਇਸ ਦੇ ਉੱਤੇ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਆਖਿਆ ਕਿ ਵਾਕਿਆ ਲੀਡਰਾਂ ਦਾ ਜਿਹੜਾ ਜਿਹੜਾ ਖੂਨ ਹੁੰਦਾ ਉਹ ਲਾਲ ਰੰਗ ਦਾ ਨਹੀਂ ਹੁੰਦਾ, ਨੀਲੇ ਰੰਗ ਦਾ ਹੁੰਦਾ ਤੇ ਦਿਲ ਇਹਨਾਂ ਦਾ ਪੱਥਰ ਦਾ ਹੁੰਦਾ। ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਘਰ ਰੁੜ ਗਏ, ਸਾਰੀ ਉਮਰ ਦੀ ਪੂੰਜੀ ਲਾ ਕੇ ਘਰ ਬਣਾਏ ਸੀ, ਫਸਲਾਂ ਤਬਾਹ ਹੋ ਗਈਆਂ, ਪਸ਼ੂ ਡੰਗਰ ਹੜ੍ਹ ਗਏ, ਨਿਆਣੇ ਧੁੱਪਾਂ ਦੇ ਵਿੱਚ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਹੋ ਗਏ। ਉਹਨਾਂ ਨੂੰ ਵੇਖ ਕੇ ਕੋਈ ਭਾਵੇਂ ਜਿੰਨੇ ਮਰਜ਼ੀ ਕਰੜੇ ਦਿਲ ਵਾਲਾ ਇਨਸਾਨ ਹੋਵੇ, ਉਸਦੇ ਜਿਹੜਾ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ। ਤੇ ਇੱਥੋਂ ਤੱਕ ਜਿਹੜੇ ਆਮ ਲੋਕ ਆ, ਆਪਣੇ ਜੇ ਦੋ ਰੋਟੀਆਂ ਹੱਥ 'ਚ ਤੇ ਇੱਕ ਰੋਟੀ ਉਹਨਾਂ ਨਾਲ ਵੰਡਣ ਦੀ ਕੋਸ਼ਿਸ਼ ਕਰ ਰਹੇ ਆ। ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਨੌਜਵਾਨ ਕੋਈ ਮਿੱਟੀ ਦੀ ਸੇਵਾ ਕਰ ਰਿਹਾ, ਕੋਈ ਗੱਟੇ ਭਰ ਕੇ ਲਿਜਾ ਰਿਹਾ, ਕੋਈ ਉਹਨਾਂ ਦੇ ਪਸ਼ੂਆਂ ਲਈ ਜਿਹੜੇ ਰਹਿ ਗਏ ਉਹਨਾਂ ਲਈ ਚਾਰਾ ਲਿਜਾ ਰਿਹਾ। ਪਰ ਇਹ ਜਿਹੜੇ ਲੀਡਰ ਆ, ਇਹਨਾਂ ਦੇ ਜਿਹੜੇ ਪਾਸ਼ੂ ਆ, ਉਹ ਇਹਨਾਂ ਨੂੰ ਅਜਿਹੀਆਂ ਗੱਲਾਂ ਕਹਿ ਰਹੇ ਆ ਕਿ ਹੁਣ ਲੋਹਾ ਗਰਮ ਆ, ਹੁਣ ਚੜ੍ਹਾਈ ਕਰ ਲੋ। ਵੀ ਜਿਹੜੀਆਂ ਇਹਨਾਂ ਨੇ ਗਲਤੀਆਂ ਕੀਤੀਆਂ ਅਕਾਲੀ ਦਲ ਨੇ ਵੀਹ ਸੌ ਸੱਤ ਤੋਂ ਸਤਾਰਾਂ ਤੱਕਰ, ਜਿਹੜੇ ਇਹਨਾਂ ਦੇ ਹਮਦਰਦ ਬਣੇ ਸੀ, ਨਕਲੀ ਵਾਹ ਵਾਹ ਕਰਨ ਵਾਲੇ, ਜਿਨ੍ਹਾਂ ਨੇ ਬੇੜਾ ਡਬੋਇਆ, ਉਹ ਹੁਣ ਵੀ ਸੁਖਬੀਰ ਬਾਦਲ ਜਦੋਂ ਮਾੜਾ ਮੋਟਾ ਸਰਗਰਮ ਹੁੰਦਾ ਤੇ ਉਹਦੀ ਜਿਹੜੀ ਬੇੜੀ ਆ ਉਹਦੇ ਵਿੱਚ ਪੱਥਰ ਧਰ ਦਿੰਦੇ ਆ, ਉਹਦੀ ਬੇੜੀ ਡੁਬੋਣ 'ਚ ਕੋਈ ਕਸਰ ਨਹੀਂ ਛੱਡਦੇ। ਪਰ ਕੀ ਹੋਇਆ, ਇੱਕ ਬੰਨ ਜਿਹੜਾ ਟੁੱਟ ਗਿਆ ਸੀ ਸਰਹਾਲੀ ਕੋਲੇ, ਉੱਥੇ ਵੱਡੀ ਤਦਾਦ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਣਾ ਸੀ। ਲੋਕ ਆਪ ਮੁਹਾਰੇ ਉੱਥੇ ਲੱਗੇ ਹੋਏ ਸੀ ਬੰਨ ਪੂਰਨ ਦੇ ਲਈ, ਤਾਂ ਕਿ ਬਾਰਾਂ ਤੇਰਾਂ ਪਿੰਡਾਂ ਦਾ ਨੁਕਸਾਨ ਨਾ ਹੋਵੇ, ਪਿੰਡ ਬਚ ਜਾਣ। ਉੱਥੇ ਬਾਦਲ ਸਾਹਿਬ ਨੂੰ ਵੀ ਪਤਾ ਲੱਗਦਾ, ਜਿਵੇਂ ਉਹ ਸੁਲਤਾਨਪੁਰ ਲੋਧੀ, ਫਾਜ਼ਿਲਕਾ, ਡੇਰਾ ਬਾਬਾ ਨਾਨਕ, ਹੋਰ ਜਿਵੇਂ ਅਜਨਾਲੇ ਉੱਥੇ ਗਏ, ਉੱਥੇ ਉਹ ਪਹੁੰਚ ਜਾਂਦੇ ਆ। ਉੱਥੇ ਜਾ ਕੇ ਕਹਿੰਦੇ ਆ ਕਿ ਭਾਈ ਸਰਕਾਰ ਦਾ ਤਾਂ ਕੋਈ ਨੁਮਾਇੰਦਾ ਨਹੀਂ ਆਇਆ, ਮੈਂ ਸਰਕਾਰ ਦੇ ਵਿੱਚ ਨਹੀਂ। ਇੱਕ ਤਾਂ ਜਦੋਂ ਸਰਕਾਰ ਆ ਗਈ ਇਹਦਾ ਨਵੀਨੀਕਰਨ ਕਰ ਦਿਆਂਗੇ, ਨਹਿਰ ਜਿਵੇਂ ਨਹਿਰਾਂ ਦੇ ਕੰਢੇ ਹੁੰਦੇ ਆ ਪੱਕੇ, ਉਵੇਂ ਪੱਕੇ ਕਰ ਦਿਆਂਗੇ ਦਰਿਆਵਾਂ ਦੇ ਕੰਢੇ। ਪਰ ਸ਼ਾਇਦ ਜਿਹੜੇ ਇਹਨਾਂ ਦੇ ਸਲਾਹਕਾਰ ਆ ਉਹਨਾਂ ਨੂੰ ਇੰਨਾ ਸੁਖਬੀਰ ਸਿੰਘ ਬਾਦਲ ਨੂੰ ਉਹ ਕਿਹੋ ਜਿਹੀ ਸਲਾਹ ਦਿੰਦੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਜਿਹੜੇ ਦਰਿਆ ਉਹ ਭਾਈ ਆਪਣਾ ਰਾਹ ਬਦਲਦੇ ਰਹਿੰਦੇ ਆ। ਪਿਛਲੇ ਚਾਰ ਪੰਜ ਸੌ ਸਾਲ ਦਾ ਇਤਿਹਾਸ ਵੇਖੀਏ, ਸੱਤ ਅੱਠ ਕਿਲੋਮੀਟਰ ਇੱਧਰ ਉੱਧਰ ਹੁੰਦੇ ਰਹਿੰਦੇ ਆ ਜਿਹੜੇ ਦਰਿਆ, ਇਹਨਾਂ ਦੇ ਵਹਾਅ ਜਿਹੜੇ। ਚਲੋ ਜੋ ਗੱਲ ਹੋਈ ਠੀਕ ਆ। ਉੱਥੇ ਜਾ ਕੇ ਸੁਖਬੀਰ ਸਿੰਘ ਬਾਦਲ ਮਾਰਨ ਲੱਗਾ ਮਿੱਠੀਆਂ, ਕਹਿਣ ਲੱਗਾ ਬਹੁਤ ਮਾੜਾ ਸਰਕਾਰ ਨੇ ਧਿਆਨ ਨਹੀਂ ਦਿੱਤਾ, ਮਾਈਨਿੰਗ ਕਰਾਈ ਆ ਸਰਕਾਰ ਦੇ ਜਿਹੜੇ ਆਗੂ ਐਮ ਐਲ ਏ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਇਸ ਕਰਕੇ ਜਿਹੜਾ ਇਹ ਬੰਨ ਆ ਇਹ ਟੁੱਟਣ ਲੱਗਾ। ਲੋਕ ਭਰੇ ਪੀਤੇ ਪਏ ਸੀ, ਇੱਕ ਤਾਂ ਨਾਲ ਤਾਮ ਝਾਮ ਇੰਨਾ ਜਾ ਵੜੈਂਦਾ, ਲੋਕਾਂ ਦੇ ਟਰੈਕਟਰ ਆਈ ਜਾਂਦੇ ਸੀ ਮਿੱਟੀ ਲੈ ਕੇ, ਟਿੱਪਰ ਆਈ ਜਾਂਦੇ ਸੀ ਮਿੱਟੀ ਲੈ ਕੇ, ਮੁੰਡੇ ਪਿੰਡਾਂ ਦੇ ਗੱਟੇ ਲੈ ਕੇ ਆਈ ਜਾਂਦੇ ਸੀ। ਜਿਵੇਂ ਜਿਵੇਂ ਜੀ ਜੀ ਦਾ ਜਿਵੇਂ ਜਿਵੇਂ ਕੋਈ ਦਾਅ ਲੱਗਦਾ ਸੀ, ਉਵੇਂ ਉਵੇਂ ਆਪਣਾ ਤਿਲ ਫੁੱਲ ਪਾ ਕੇ ਨੁਕਸਾਨ ਹੋਣੋਂ ਉਸ ਇਲਾਕੇ ਦੇ ਨਹੀਂ, ਉਹ ਇਲਾਕੇ ਤੋਂ ਬਾਹਰ ਦੇ ਵੀ ਜਿਹੜੇ ਵਾਕਿਆ ਇਨਸਾਨੀਅਤ ਪਸੰਦ ਲੋਕ ਆ, ਜਿਨ੍ਹਾਂ ਦੇ ਦਿਲ ਦੇ ਵਿੱਚ ਪੀੜ ਆ ਵੀ ਕੋਈ ਦੁਖੀ ਨਾ ਹੋਵੇ, ਉਹ ਸਾਰੇ ਹੀ ਪਹੁੰਚੇ ਸੀ। ਜਿਵੇਂ ਕਿਸੇ ਦੇ ਕੋਈ ਕੰਨ ਬਲੇਲ ਪਈ, ਸਾਰੇ ਉੱਥੇ ਪਹੁੰਚ ਕੇ ਆਪਣੀ ਬਣਦੀ ਮਦਦ ਕਰ ਰਹੇ ਸੀ। ਜਦੋਂ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਦੇ, ਇਹਨਾਂ ਦਾ ਤਾਮਾ ਝਾਮਾ ਨਾਲ ਜਾ ਵੜੈਂਦਾ। ਉਹ ਪਹਿਲਾਂ ਤਾਂ ਉਹਨਾਂ ਦੀਆਂ ਗੱਡੀਆਂ ਰੁਕ ਜਾਂਦੀਆਂ, ਜਿਹੜੇ ਟਿੱਪਰ ਆ ਉਹ ਰੁਕ ਜਾਂਦੇ ਆ, ਕਿਉਂਕਿ ਜ਼ੈਡ ਪਲੱਸ ਸਿਕਿਉਰਿਟੀ ਆ। ਪਿਛਲੇ ਦਿਨਾਂ ਦੇ ਵਿੱਚ ਆਪਾਂ ਸਮਝਦੇ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਥ੍ਰੈਟ ਆ, ਉਹਨਾਂ ਤੇ ਇੱਕ ਜਾਨਲੇਵਾ ਹਮਲਾ ਵੀ ਹੋਇਆ ਸੀ ਜਦੋਂ ਸੇਵਾ ਨਿਭਾ ਰਹੇ ਸੀ।
ਉੱਥੇ ਜਦੋਂ ਜਾਂਦੇ ਆ ਲੋਕ ਭਲੇ ਪੀਤੇ ਪਏ ਸੀ, ਕਿਉਂਕਿ ਦਰਿਆ ਘਟਣ ਦੀ ਬਜਾਏ ਚੜ੍ਹ ਰਿਹਾ ਸੀ, ਦਰਿਆ ਉੱਤੇ ਨੂੰ ਆ ਰਿਹਾ ਸੀ, ਲਗਾਤਾਰ ਬੰਦ ਨੂੰ ਢਾਹ ਲੱਗ ਰਹੀ ਸੀ। ਡੀਸੀ ਵੀ ਉੱਥੇ ਮੌਜੂਦ ਸੀ, ਉਹ ਸਾਰਾ ਜਿਹੜਾ ਪ੍ਰਸ਼ਾਸਨ ਸੀ ਉਹ ਆਲੇ ਦੁਆਲੇ ਘੁੰਮਣ ਲੱਗ ਜਾਂਦਾ। ਲੰਮਾ ਦੇਰ ਸੱਤਾ 'ਚ ਰਹੇ ਆ ਲੋਕ, ਤੰਗ ਆ ਕੇ ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ। ਉਹ ਆਂਹਦੇ ਡਰਾਮੇ ਨਾ ਕਰੋ ਭਾਈ, ਇਹ ਸਾਡਾ ਹਾਲ ਐਵੇਂ ਦਾ ਐਵੇਂ ਹੀ ਆ। ਜਦੋਂ ਤੁਸੀਂ ਸੱਤਾ 'ਚ ਸੀ ਤੁਸੀਂ ਵੀ ਇਹੀ ਹਾਲ ਕੀਤਾ, ਮਾਈਨਿੰਗ ਉਦੋਂ ਵੀ ਹੋਈ ਆ। ਇੱਥੋਂ ਤੱਕਰ ਲੋਕ ਭੜਕ ਗਏ। ਉਹ ਆਂਹਦੇ ਮਾਈਨਿੰਗ ਕਰਨੀ ਪੰਜਾਬ ਦੇ ਲੀਡਰਾਂ ਨੂੰ ਅਕਾਲੀ ਦਲ ਨੇ ਸਿਖਾਈ ਆ। ਪਹਿਲਾਂ ਕੋਈ ਜਾਣਦਾ ਹੀ ਨਹੀਂ ਸੀ, ਜਿੱਥੇ ਕੋਈ ਰੇਤਾ ਦਾ ਦਰਿਆ ਦਾ ਜੇ ਕੋਈ ਹੈਗਾ ਰੇਤਾ ਦੀ ਖੱਡ ਹੁੰਦੀ ਸੀ, ਅਗਲਾ ਟਰਾਲੀ ਭਰ ਲਿਆਉਂਦਾ ਸੀ, ਘਰੇ ਲੈ ਜਾਂਦਾ ਸੀ। ਤੁਸੀਂ ਦੱਸਿਆ ਲੋਕਾਂ ਨੂੰ, ਲੀਡਰਾਂ ਨੂੰ, ਇਹ ਜਿਹੜੇ ਮਾਫੀਆ ਬਣਾਇਆ ਹੀ ਤੁਸੀਂ ਆ ਰੇਤਾ ਦਾ ਅਕਾਲੀ ਦਲ ਨੇ। ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਰੇਤ ਦਾ ਜਿੰਨਾ ਚੱਕਰ ਪਿਆ, ਮਜੀਠੇ ਦਾ ਜਿਵੇਂ ਨਾਮ ਜੁੜਦਾ ਰਿਹਾ, ਸਾਰੇ ਜਾਣਦੇ ਆ। ਇਸ ਕਰਕੇ ਲੋਕ ਭਾਵੇਂ ਅਕਾਲੀ ਦਲ ਦਾ ਸੋਸ਼ਲ ਮੀਡੀਆ ਇਸ ਗੱਲ ਦੇ ਉੱਤੇ ਲੱਗਾ ਹੋਇਆ, ਉਹਨਾਂ ਦੀ ਜਿਹੜੀ ਛਵੀ ਨਿਖਾਰਨ ਨੂੰ ਕਿ ਉਹ ਬਹੁਤ ਹੁਣ ਰੋਬਿਨ ਹੁੱਡ ਬਣ ਗਏ, ਉਹ ਪੈਸੇ ਵੰਡ ਰਹੇ ਆ, ਪਰ ਲੋਕਾਂ ਦੇ ਵਿੱਚ ਜਿਵੇਂ ਦੋ ਹਜ਼ਾਰ ਸਤਾਰਾਂ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਗੁੱਸਾ ਸੀ, ਉਵੇਂ ਹੀ ਬਰਕਰਾਰ ਆ। ਭਾਵੇਂ ਆਪਦੇ ਦਿਲ ਨੂੰ ਦਿਲਾਸੇ ਦੇਣ ਲਈ ਇਹ ਕਹਿ ਦੇਣ ਵੀ ਯਾਰ ਕੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਛਵੀ ਸੁਧਰ ਗਈ ਆ, ਪਰ ਲੋਕ ਭਲੀ ਭਾਤੀ ਜਾਣਦੇ ਆ, ਲੋਕਾਂ ਦੀ ਯਾਦਾਸ਼ਤ ਇੰਨੀ ਮਾੜੀ ਨਹੀਂ। ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਰਿਕਾਰਡ ਕਰਕੇ ਰੱਖ ਲੈਂਦੇ ਅਗਲੇ, ਅਗਲੇ ਕਹਿ ਦਿੰਦੇ ਆ ਕਿ ਇਹ ਗੱਲਾਂ ਰਿਕਾਰਡ ਆ, ਕੱਲ ਅੱਗੇ ਚਲਾ ਦਿੰਦੇ ਆ। bhagwantmaan ਇਸੇ ਵੀਡੀਓ ਕਰਕੇ ਅੜਿਆ, ਜਦੋਂ ਕਹਿੰਦਾ ਸੀ ਮੁਰਗੀ ਮਰੀ ਉਹਦਾ ਵੀ ਮੁਆਵਜ਼ਾ ਦੇਊਂ, ਕੁਕੜੀ ਮਰੀ ਉਹਦਾ ਵੀ ਮੁਆਵਜ਼ਾ ਦੇਊਂ। ਹੁਣ ਜਦੋਂ ਪੱਤਰਕਾਰਾਂ ਨੇ ਪੁੱਛ ਲਿਆ ਤੇ ਅੱਗੋਂ ਜਵਾਬ ਨਹੀਂ ਆਇਆ, ਕਹਿੰਦਾ ਸੁਖਬੀਰ ਬਾਦਲ ਨੇ ਭੇਜੇ ਆ, ਪੀਆਰਟੀਸੀ ਆ। ਇੱਥੋਂ ਲੋਕਾਂ ਨੂੰ ਇਹ ਸਾਬਤ ਹੋ ਗਿਆ ਕਿ ਭਾਵੇਂ ਪਾਰਟੀ ਜਿਹੜੀ ਮਰਜ਼ੀ ਆ ਜੇ, ਲੀਡਰ ਜਿਹੜਾ ਆਪ ਆ ਜੇ, ਅਕਾਲੀ ਆ ਜਾਣ, ਭਾਜਪਾ।